ਇਹਨਾਂ ਨੇ ਸਾਢੇ ਸੱਤ ਸੌ ਰੁਪਇਆ ਬਣਾਤਾ ਤੇ ਇੱਕ ਪਲੇਟ ਦਿੱਤੀ ਆ।
ਕਿੰਨੇ ਦੱਸੇ ਸੀ ਪੈਸੇ?
ਪੈਸੇ ਮੈਨੂੰ ਇੱਕ ਸੌ ਚਾਲੀ ਰੁਪਏ।
ਤੁਸੀਂ ਸਮਾਨ ਮੰਗਿਆ ਸੀ ਨਾ ਤੋਂ ਵੀ ਆਹ ਵੀ ਲਿਆਓ, ਆਹ ਵੀ ਲਿਆਓ।
ਉਹ ਇਹਨਾਂ ਨੇ ਆਪੇ ਹੀ ਪਹਿਲਾਂ ਰੱਖ ਦਿੱਤਾ, ਕਹਿਣ ਦੀ ਮੌਕਾ ਨਹੀਂ ਦਿੱਤਾ।
ਮੀਡੀਆ ਦੇ ਲੋਕਾਂ ਦਾ ਵਿਊ ਮੰਗੋ, ਸਾਨੂੰ ਲੋਕਾਂ ਨੇ ਆਪੇ ਦੱਸ ਦੇਣਾ ਇੱਥੇ ਦਾ ਜੀ ਫਗਵਾੜੇ ਦਾ ਬੱਸ ਅੱਡੇ ਸਾਹਮਣੇ ਢਾਬੇ ਦਾ ਕੀ ਹਾਲ ਹੈ ਜੀ।
ਕਹਿ ਕੇ ਹਜ਼ਾਰ ਰੁਪਏ ਮੰਗ ਲੈਂਦੇ ਨਾ, ਦੇ ਦਿੰਦੇ, ਪਰ ਜਿਹੜਾ ਧੱਕਾ ਏਦਾਂ ਆ ਨਾ, ਉਹ ਗਲਤ ਆ।
ਇੱਕ ਸੌ ਚਾਲੀ ਮੰਗ ਕੇ ਸਾਢੇ ਸੱਤ ਸੌ।
ਇੱਕ ਸੌ ਚਾਲੀ ਇੱਥੇ ਕਹਿ ਕੇ ਮੋੜ ਦੇ ਤਾਂ ਅੰਦਰ ਆਵੇ ਤਾਂ ਸਾਢੇ ਸੱਤ ਸੌ ਰੁਪਇਆ ਬਣਾਤਾ ਇਹਨਾਂ ਨੇ।
ਜਿਹੜਾ ਕਾਊਂਟਰ ਤੇ ਇਹਨਾਂ ਨੇ ਪ੍ਰਵਾਸੀ ਖੜਾ ਕੀਤਾ ਹੈ, ਉਹ ਗਲਤ ਬੋਲਦਾ ਮਾਈਆਂ ਨੂੰ। ਮੈਂ ਉਹਨੂੰ ਇਹੀ ਰੋਕਿਆ, ਮੈਂ ਕਿਹਾ ਤੂੰ ਗਲਤ ਕਿਉਂ ਬੋਲਦਾ ਤੁਸੀਂ? ਉਸੇ ਵੇਲੇ ਇਕੱਠੇ ਹੋ ਕੇ ਪੈ ਜਾਂਦੇ ਆ, ਇਹ ਆ ਕੇ ਪ੍ਰੈਸ਼ਰ ਪਾਉਂਦੇ ਅਗਲੇ ਤੇ। ਉਹ ਕਹਿੰਦੀਆਂ ਵੀਹ ਰੁਪਏ ਦਾ ਗਲਾਸ ਆ, ਪੰਜਾਹ ਰੁਪਏ ਮੰਗਦੇ ਆ ਹੁਣ ਇਹ। ਉਹ ਉਹਨਾਂ ਤੋਂ ਧੱਕੇ ਨਾਲ ਕਹਿੰਦਾ ਪੈਸੇ ਕੱਢੋ, ਉਹਨਾਂ ਨੂੰ ਕਹਿੰਦਾ ਪੈਸੇ ਕੱਢੋ ਕਹਿੰਦਾ।
ਪਰਚੀਆਂ ਦੇਣ ਤੇ ਨਾਂ ਤੇ ਅੱਗੇ ਫਰਾਡ ਹੁੰਦਾ ਹੁੰਦਾ ਸੀਗਾ। ਪਰਚੀਆਂ ਦੇਣੀਆਂ ਲੱਗਣ ਨੂੰ ਪੰਜ ਸੌ ਦੀਆਂ ਪਰਚੀਆਂ ਲਓ, ਦਿਖਾਉਣੇ ਪੰਜ ਸੌ ਆ, ਨਿਕਲਣਾ ਵਿੱਚੋਂ ਚਾਰ ਸੌ ਰੁਪਈਆ ਆ।
ਆ ਪੱਤਰਕਾਰ ਆ, ਨਹੀਂ ਨਹੀਂ, ਫੇ ਫੇ ਗਰੀਬ ਲੁੱਟ ਲੂੰਗੇ, ਗਰੀਬ ਲੁੱਟ ਲੂੰਗੇ।
ਇੱਜ਼ਤ ਨਾਲ ਗੱਲ ਕਰੋ ਮੇਰੇ ਨਾਲ। ਇੰਡੀਆ ਕੋਈ ਗੱਲ ਨਹੀਂ ਕਰ ਸਕਦੇ ਹੈ। ਗਰੀਬ ਕਿੱਦਾਂ ਲੁੱਟ ਲਾਂਗੇ?
ਹਾਂ, ਕਿਆ ਕਿਆ ਬੋਲ ਆ, ਖੜਾ ਮੈਂ ਮੈਂ ਗਰੀਬ ਲੁੱਟੂਗਾ?
ਉਹ ਸਾਡੀ ਰੇਟ ਲਿਸਟ ਲੱਗੀ, ਪੜੋ ਤੁਸੀਂ। ਤੁਸੀਂ ਐਡ ਦੇ ਨਾਲ ਮੰਗਦੇ ਹੋ ਨਾ ਮਹਾਰਾਜ, ਇੱਕੀ ਸੌ ਰੁਪਏ ਐਡ, ਇਕੱਤੀ ਸੌ ਐਡ, ਬਵੰਜਾ ਸੌ ਐਡ ਹੈ।
ਕਿਆ ਕਦੋਂ ਮੰਗਿਆ? ਖੜਾ ਤੂੰ, ਮੈਨੂੰ ਦੱਸ ਕਦੋਂ ਮੰਗਿਆ?
ਇੱਕ ਮਿੰਟ ਭਾਜੀ, ਇੱਕ ਮਿੰਟ।
ਇੱਕ ਬੰਦਾ ਹਾਂ,
ਇਹ ਹਰ ਪੱਤਰਕਾਰ ਦੀ ਐਡ ਦਾ ਰੇਟ ਫਿਕਸ ਆ। ਉਹ ਪੰਜਾਬ ਕੇਸਰੀ ਵਰਗੀ ਅਖਬਾਰ ਚ
ਮੈਨੂੰ ਮੇਰੇ ਨਾਲ ਗੱਲ ਕਰ ਮੇਰੀ। ਆ ਪੱਤਰਕਾਰਾਂ ਨੂੰ ਵੀ ਸੁਣ ਲਓ ਭਾਈ, ਫਗਵਾੜੇ ਵਾਲੇ ਪੱਤਰਕਾਰ। ਹਾਂਜੀ, ਅੱਛਾ,
ਹੋਰ ਕੀ ਕਰਨਾ ਹੈ?
ਵਾਹ ਜੀ ਵਾਹ, ਵਾਹ,
ਨਹੀਂ ਨਹੀਂ, ਹੋਰ ਕੀ ਕਰਨਾ? ਸਾਡਾ ਫਰਜ਼, ਇੱਕ ਮਿੰਟ, ਸਾਡਾ ਸਾਡਾ ਫਰਜ਼ ਹੈ ਰੇਟ ਲਿਸਟ ਲਾਣਾ, ਸਾਡਾ ਫਰਜ਼ ਲਿਸਟ ਲਾਣਾ।
ਸ਼ਾਬਾਸ਼ ਸ਼ਾਬਾਸ਼। ਪੈਸੇ ਮੰਗਣ ਆਏ, ਪੈਸੇ ਮੰਗਣ ਆਏ। ਦੁਨੀਆ ਜਾਣਦੀ ਆ ਮੈਨੂੰ, ਹਾਂ, ਤੁਹਾਨੂੰ ਵੀ ਜਾਣਦੀ ਆ ਇੱਥੇ ਫਗਵਾੜੇ ਦੀ ਦੁਨੀਆ।
ਰੇਟ ਲਿਸਟ ਪੜੋ, ਫਿਰ ਕੀ ਹੋਇਆ? ਇੱਧਰ ਦੀ ਦੁਕਾਨ ਤੇ ਆਇਆ, ਕੀ ਕਰਨਾ?
ਆ ਖੜਾ ਮੈਂ, ਹਾਂ ਖੜਾ ਖੜਾ ਮੈਂ ਇੱਥੇ।
ਕਿਉਂ ਕਰਨਾ? ਕਿਉਂ ਕਰਨਾ? ਕੀ ਕਰਨ ਆਇਆ? ਇਹ ਸਾਈਡ ਤੋਂ ਹੋਇਆ। ਹੈਲੋ, ਤੁਸੀਂ ਫਰੋਡ ਹੋ, ਤੁਸੀਂ ਫਰੋਡ ਹੋ।
ਹਾਂ ਹਾਂ, ਫਰੋਡ। ਹਾਂ
ਤੁਹਾਡਾ ਰਜਿਸਟਰਡ ਚੈਨਲ ਹੈ ਕਿ ਹਾਂ ਫਰੋਡ ਹੋ ਤੁਸੀਂ।
ਹਾਂ ਹਾਂ, ਹਾਂ ਹਾਂ ਹਾਂ,
ਕੋਈ ਗੱਲ ਨਹੀਂ। ਉਹ ਤੁਸੀਂ ਇਹਨਾਂ ਕੋਲ ਹੈ ਨਹੀਂ ਯੈਲੋ ਕਾਰਡ, ਇਹ ਫਰੋਡ ਵਾਲੇ ਆ। ਇਹ YouTube ਵਾਲੇ ਦੂਜੇ ਹੀ ਜੀ।
ਫਰੋਡ ਵਾਲੇ ਅਸੀਂ। ਹਾਂ ਹਾਂ, ਹਾਂ, ਦੂਜੇ ਉਹੀ ਆ, ਉਹੀ ਆ, ਹਾਂ, ਉਹੀ ਆ, ਉਹੀ ਆ।
ਇਹਨਾਂ ਨੂੰ ਇਹਨਾਂ ਨੂੰ ਕੋਲ ਕੋਈ ਅਥਾਰਟੀ ਨਹੀਂ ਸਾਡੀ ਖਬਰ ਲਾਉਣ ਦੀ। ਹਾਂ, ਤੇ ਕੋਈ ਯੈਲੋ ਕਾਰਡ ਹੈਗਾ
ਹਾਂ,
ਚੁੱਪ ਕਰ ਤੂੰ,
ਉਹ ਚੁੱਪ ਕਰ ਜਾ, ਉਹ ਯੈਲੋ ਕਾਰਡ।
ਬਾਈ। ਲੋਕ ਦੱਸਣ ਇਹ ਗੱਲ ਬਈ ਕਿੰਨੇ ਲੋਕਾਂ ਦੇ ਨਾਲ ਇੱਥੇ ਧੱਕਾ ਹੋਇਆ, ਲੋਕ ਆਉਣ ਅੱਗੇ।
ਲੰਗਰ ਲੱਗਾ ਇੱਥੇ ਵੀ, ਅੱਜ ਤੁਹਾਨੂੰ ਐਡ ਦੇ ਦਈਏ। ਬੋਰੇ ਦਾ ਭੈਣ ਚੋਦ ਦਾ ਕਿਲੋ ਦਾ ਅਚਾਰ ਦਾ ਡੱਬਾ ਵੀ ਪਿਆ।
ਇੱਥੇ ਪਤਾ ਲੱਗਿਆ ਬੰਦੇ ਇੱਕ ਸੌ ਚਾਲੀ ਦੱਸ ਕੇ ਸੱਤ ਸੱਤ ਸੌ ਬਿੱਲ ਬਣਾ ਦਿੰਦੇ ਆ, ਤੇ ਜਦੋਂ ਕੋਈ ਬਿੱਲ ਦਿੰਦਾ ਨਹੀਂ, ਫਿਰ ਫਿਰ ਤੁਹਾਡੇ ਵਰਗੇ ਕਹਿੰਦੇ ਇੱਥੇ ਪੁਲਿਸ ਵਾਲਿਆਂ ਨੂੰ ਵੀ ਸੱਦ ਲੈਂਦੇ ਆ। ਬੰਦਿਆਂ ਨੇ ਤਾਂ ਇਹ ਕਿਹਾ ਜੀ ਪੁਲਿਸ ਵਾਲਿਆਂ ਦੀ ਮਿਲੀ ਭੁਗਤ ਵੀ ਹੋ ਰਹੀ ਨਾਲ।
ਇਮਾਨਦਾਰ ਹੈ ਨਹੀਂ ਅੱਜ ਦੀ ਡੇਟ ਦੇ ਵਿੱਚ ਇਮਾਨਦਾਰ ਹੈ
ਮੈਂ ਕਹਿੰਦਾ ਮੈਂ
ਮੈਂ ਕਹਿੰਦਾ ਬਾਈ, ਮੈਂ ਆਪਣੇ ਬੱਚਿਆਂ ਦੀ
ਨਾ ਦਿਹਾੜੀ
ਮੈਂ ਕਹਿੰਦਾ
ਕਹਿੰਦਾ ਰੁਪਈਆ ਵੀ ਲਿਆ ਹੋਵੇ ਕਿਸੇ ਤੋਂ ਚੈਨਲ ਤੇ, ਕਹਿਣਾ ਬੱਚਿਆਂ ਦੀ ਦਾ
ਤੂੰ ਕਹਿ ਵੀ ਮੈਂ ਇਮਾਨਦਾਰ
ਹੈ।
ਦੱਸ ਹੁਣ ਕਹਿ ਦੇ ਤੂੰ।
ਕਹਿ ਇਮਾਨਦਾਰ ਕਿ ਮੇਰੇ ਬੱਚਿਆਂ ਦੇ ਉੱਪਰ ਦਿੱਤੇ ਹੱਥ ਰੱਖ।
ਨਹੀਂ, ਮੈਂ ਇਮਾਨ, ਮੇਰੀ ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਨਾ ਇਮਾਨਦਾਰ ਆ, ਹੈ?
ਚੱਲ ਕਿੱਥੇ ਦਰਬਾਰ ਸਾਹਿਬ ਚੱਲੀਏ।
ਚੱਲ ਜਾਓ ਫਿਰ ਇਮਾਨਦਾਰੀ। ਤੂੰ ਫੁੱਦੂ ਆ, ਮੈਂ ਨਵਾਂ ਸ਼ਹਿਰ ਤੋਂ ਇੱਥੇ ਆਇਆ ਚੱਲ ਕੇ।
ਓਏ ਓ ਓ ਹੈਲੋ, ਓਏ ਕਿਹੜੀ।
ਹੈਂ? ਇਮਾਨਦਾਰ ਦੀ ਗੱਲ।